ਸਸ਼ੀ ਗਾਜੀ ਸਾਰਿਆਂ ਨੂੰ ਮੈਂ ਡਿਪਟੀ ਕਮਿਸ਼ਨਰ ਰੂਪਨਗਰ ਅੱਜ 4 ਸਤੰਬਰ ਨੂੰ ਸਵੇਰੇ ਦੇ ਕਰੀਬ 10 ਵਜੇ ਸਾਰਿਆਂ ਨੂੰ ਸੂਚਿਤ ਕਰਨਾ ਚਾਹਾਂਗਾ ਕਿ ਇਸ ਵੇਲੇ ਬਾਗੜਾ ਡੈਮ ਦਾ ਜਿਹੜਾ ਸਤਾਰ ਹੈਗਾ ਉਹ 1679 ਫੀਟ ਹੈ ਤੇ ਜਿਹੜਾ ਟੋਟਲ ਡਿਸਚਾਰਜ ਹੈ ਉਹ 75000 ਕਿਊਸਕ ਹੈ ਲੇਕਿਨ ਸਾਨੂੰ ਅਡਵਾਂਸ ਇਨਫੋਰਮੇਸ਼ਨ ਆਈ ਹੈ ਕਿ ਹੋ ਸਕਦਾ ਹੈ ਘੰਟੇ ਦੋ ਘੰਟੇ ਦੇ ਵਿੱਚ ਇਸ ਨੂੰ ਵਧਾ ਕੇ 80000 ਕਿਊਸਕ ਜਾਂ 85000 ਕਿਊਸਕ ਤੇ ਵੀ ਲੈ ਜਾਇਆ ਜਾਵੇਗਾ ਇਹਦੀ ਅਫੀਸ਼ੀਅਲ ਕਨਫਰਮੇਸ਼ਨ ਇੱਕ ਦੋ ਘੰਟਿਆਂ ਦੇ ਵਿੱਚ ਆ ਜਾਵੇਗੀ ਪਰ ਮੈਂ ਤੁਹਾਨੂੰ ਪਹਿਲਾਂ ਹੀ ਐਡਵਾਂਸ ਸੂਚਿਤ ਕਰਨਾ ਚਾਹੁੰਦਾ ਹਾਂ ਦੋ ਗੱਲਾਂ ਪਹਿਲੀ ਗੱਲ ਕਿ ਇਹਦੇ ਨਾਲ ਸਾਡੇ ਨੰਗਲ ਦੇ ਇਸ ਅਨਾਪੁਰ ਸਾਹਿਬ ਸਬਡਿਵੀਜ਼ਨ ਦੇ ਕੁਝ ਪਿੰਡ ਹੈ ਜਿਨ੍ਹਾਂ ਦੇ ਵਿੱਚ ਖੇਤਾਂ ਦੇ ਵਿੱਚ ਜਾਂ ਜਿੱਥੇ ਵੀ ਨੀਵੇਂ ਘਰ ਹੈਗੇ ਆ ਉੱਥੇ ਪਾਣੀ ਓਵਰਫਲੋ ਕਰਕੇ ਦਰਿਆ ਦਾ ਆਉਣ ਦਾ ਸੰਭਾਵਨਾ ਹੈ ਤਾਂ ਕਿਰਪਾ ਕਰਕੇ ਤੁਸੀਂ ਜਿਹੜੀ ਉੱਚੀ ਥਾਵਾਂ ਨੇ ਜਾਂ ਉਹਨਾਂ ਤੇ ਸ਼ਿਫਟ ਕਰ ਜਾਓ ਜਾਂ ਫਿਰ ਜਿਹੜੇ ਸਾਡੇ ਸਰਕਾਰੀ ਰੀਲੀਫ ਸੈਂਟਰ ਹੈਗੇ ਨੇ ਉਹਨਾਂ ਤੇ ਸ਼ਿਫਟ ਕਰ ਜਾਓ ਦੂਸਰੀ ਗੱਲ ਜਿਹੜਾ ਸਾਡਾ ਦਰਿਆ ਹੈ ਉਹਦੇ ਵਿੱਚ ਕਾਫੀ ਨਦੀਆਂ ਮਿਲਦੀਆਂ ਨੇ ਬਰਸਾਤੀ ਨਦੀਆਂ ਮਿਲਦੀਆਂ ਨੇ ਉਹਨਾਂ ਦੇ ਵਿੱਚ ਪਾਣੀ ਘਟ ਗਿਆ ਇਸ ਕਰਕੇ ਸਾਡੀ ਸੂਚਨਾ ਮੁਤਾਬਕ ਗਰੋਪੜ ਹੈਡਵਰਕਸ ਤੇ ਟੋਟਲ ਜਦੋਂ ਸਾਰੀ ਨਦੀਆਂ ਮਿਲ ਜਾਂਦੀ ਹੈ ਉੱਥੇ ਬਹਾਅ तकरीबन ਉਨਾ ਹੀ ਰਹੇਗਾ ਜਿੰਨਾ ਪਿਛਲੇ 2 ਦਿਨਾਂ ਤੋਂ ਚੱਲ ਰਿਹਾ ਤਾਂ ਡਾਊਨਸਟ੍ਰੀਮ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈ ਤੇ ਮੈਂ ਪਿੰਡਾਂ ਦੇ ਨਾਮ ਲੈਣਾ ਜਿਨ੍ਹਾਂ ਤੇ ਅਸਰ ਹੋਏਗਾ ਬਾਕੀ ਕਿਸੇ ਨੂੰ ਵੀ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ ਕਿਸੇ ਅਫਵਾਹ ਵਿੱਚ ਵਿਸ਼ਵਾਸ ਨਾ ਕਰਨਾ ਜਿਹੜੇ ਪਿੰਡਾਂ ਚ ਅਸਰ ਹੋ ਸਕਦਾ ਹੈ ਉਹਦਾ ਨੰਗਲ ਦੇ ਵਿੱਚ ਹਰਸ਼ਾ ਬੇਲਾ ਪੱਤੀ ਦੁਲਜੀਆ ਪੱਤੀ ਟੇਕ ਸਿੰਘ ਸੈਨਸੋਵਾਲ ਐਲਗਰਾ ਬੇਲਾ ਧਿਆਨੀ ਲੋਵਰ ਬੇਲਾ ਧਿਆਨੀ ਅੱਪਰ ਬੇਲਾ ਰਾਮਗੜ ਬੇਲਾ ਸ਼ਿਵ ਸਿੰਘ ਥੱਲੂ ਪਲਾਸੀ ਸਿੰਘਪੁਰਾ ਜੋਲ ਪਠੋ ਮਜਾਰੀ ਤਸਮਜਾਰਾ ਭਲਾਨ ਕਲਿਤਰਾ ਦਰੋਲੀ ਨੀਵਾ ਡਬਕੇੜਾ ਨਿਚਲਾ ਤੁਸੀਂ ਸਾਡੇ ਜਿਹੜੇ 4 ਰੈਸਕਿਊ ਸੈਂਟਰ ਹੈਗੇ ਨੇ ਉਹਨਾਂ ਚ ਵੀ ਸ਼ਿਫਟ ਕਰ ਸਕਦੇ ਹੋ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭਲਾਨ ਸਰਕਾਰੀ ਮਿਡਲ ਸਕੂਲ ਪਨਾਮ ਸੇਮਪੁਰਾ ਪਲਾਸੀ ਦਾ ਕਮਿਊਨਿਟੀ ਹਾਲ ਜਾਂ ਫਿਰ ਡੀਏਵੀ ਸਕੂਲ ਬਰਾਂਪੁਰਾ ਇਸੇ ਤਰ੍ਹਾਂ ਸਾਡੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਕੁਝ ਪਿੰਡ ਨੇ ਬੁਰਜ ਚਾਂਦਪੁਰ ਬੇਲਾ ਗਜਪੁਰ ਬੇਲਾ ਸ਼ਾਹਪੁਰ ਬੇਲਾ ਨਿਕਵਾਲ ਅਮਰਪੁਰ ਬੇਲਾ ਲੋਧੀਪੁਰ ਤੇ 10 ਗ੍ਰਾਮ ਇਹਨਾਂ ਪਿੰਡਾਂ ਦੇ ਵਿੱਚ ਵੀ ਦਰਿਆ ਦਾ ਪਾਣੀ ਓਵਰਫਲੋ ਕਰਕੇ ਖੇਤਾਂ 'ਚ ਜਾਂ ਨੀਵੇਂ ਘਰਾਂ 'ਚ ਅਸਰ ਕਰ ਸਕਦਾ ਹੈ ਕਿਰਪਾ ਕਰਕੇ ਤੁਸੀਂ ਸਾਡੇ ਰਿਲੀਫ ਕੈਂਪਸ ਵਿੱਚ ਆ ਸਕਦੇ ਹੋ ਕਿਲਾ ਆਨੰਦਗੜ੍ਹ ਅ ਵਿਚ ਰਿਲੀਫ ਸੈਂਟਰ ਹੈ ਤੇ ਨਾਲ ਹੀ ਗੁਰਦੁਆਰਾ ਸ੍ਰੀ ਹਰ ਰਾਇ ਜੀ ਤਮੇਲੀ ਵਾਲੇ ਪਿੰਡ ਲੋਤੀਪੁਰ ਵਿੱਚ ਵੀ ਰਿਲੀਫ ਸੈਂਟਰ ਹੈ ਸਾਡੀ ਸਰਕਾਰੀ ਹੈਲਪਲਾਈਨ ਤੇ ਵੀ ਤੁਸੀਂ ਕਦੇ ਵੀ ਸੰਪਰਕ ਕਰ ਸਕਦੇ ਹੋ 24 ਘੰਟੇ 01881221157 ਜਾਂ ਫਿਰ ਪੁਲਿਸ ਹੈਲਪਲਾਈਨ 112 ਤੇ ਵੀ ਸੰਪਰਕ ਕਰ ਸਕਦੇ ਹੋ ਮੈਂ ਸਾਰਿਆਂ ਨੂੰ ਦੁਆਰਾ ਦੌਰਾਨ ਜਿਹੜੇ ਪਿੰਡਾਂ ਦਾ ਮੈਂ ਨਾਮ ਲਿਆ ਹੈ ਉਹਨਾਂ ਪਿੰਡਾਂ ਨੂੰ ਹਰਕਤ ਚਾਹੰਦੀ ਜ਼ਰੂਰਤ ਹੈ ਆਪਣੇ ਕੋਲ ਹਲੇ ਵੀ 2 ਘੰਟੇ ਹੈਗੇ ਨੇ ਖਬਰਾਂ ਦੀ ਜ਼ਰੂਰਤ ਨਹੀਂ ਹੈ ਕਿਰਪਾ ਕਰਕੇ ਬੱਚਿਆਂ ਨੂੰ ਬਜ਼ੁਰਗਾਂ ਨੂੰ ਮਹਿਲਾਵਾਂ ਨੂੰ ਘਟੋਗਾਟ ਸ਼ਿਫਟ ਕਰ ਦਿਓ ਤੇ ਆਪਣੇ ਸਰਕਾਰੀ ਰਿਲੀਫ ਸੈਂਟਰਾਂ 'ਚ ਆ ਸਕਦੇ ਹੋ ਜਾਂ ਫਿਰ ਉੱਪਰਲੇ ਆਪਣੇ ਕਿਸੇ ਰਿਸ਼ਤੇਦਾਰਾਂ ਦੇ ਘਰ ਵੀ ਤੁਸੀਂ ਸ਼ਿਫਟ ਕਰ ਸਕਦੇ ਹੋ ਦੂਸਰਾ ਸਾਡੀ ਸਰਕਾਰੀ ਟੀਮਾਂ ਕੋਈਕ ਰਿਸਪੌਂਸ ਟੀਮਸ 24 ਘੰਟੇ ਫੀਲਡ ਵਿੱਚ ਡਿਪਲੋਏਡ ਹੈ ਸਾਡੀ ਐਨਡੀਆਰਐਫ ਦੀ ਦੋਨੋਂ ਵੱਖਰੇ ਵੱਖਰੇ ਕਾਲਮ ਅਨੰਦਪੁਰ ਸਾਹਿਬ 'ਚ ਵੀ ਡਿਪਲੋਏਡ ਹੈ ਤੇ ਮੰਗਲ ਚ ਵੀ ਡਿਪਲੋਇਡ ਹੈ ਇਸ ਕਰਕੇ ਕਿਸੇ ਵੀ ਅਪਾਤਕਾਲੀਨ ਸਥਿਤੀ ਦੇ ਵਿੱਚ ਅਸੀਂ ਰਿਸਪੌਂਸਬਿਲੀ ਪੂਰੀ ਤਰ੍ਹਾਂ ਤਿਆਰ ਹੈਗੇ ਹਾਂ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ ਕਿਰਪਾ ਕਰਕੇ ਸਾਡੀ ਐਡਵਾਈਜ਼ਰੀ ਫਾਲੋ ਕਰੋ ਤੇ ਕਿਸੇ ਵੀ ਤਰ੍ਹਾਂ ਦੀ ਅਫਵਾਹ ਦੇ ਵਿੱਚ ਵਿਸ਼ਵਾਸ ਨਾ ਕਰੋ ਤੇ ਜੇ ਕੋਈ ਅਫਵਾਹ ਫਲਾਉਂਦਾ ਹੈ ਤੌੜੇ ਧਿਆਨ ਚਾਹੁੰਦੇ ਸਾਡੇ ਧਿਆਨ ਚ ਲਿਆਓ ਅਸੀਂ ਉੱਤੇ ਸਖਤ ਕਾਰਵਾਈ ਕਰਾਂਗੇ ਤੇ ਮੈਂ ਰਿਪੀਟ ਕਰਦਾ ਜਿਹੜਾ ਸਾਡਾ ਰੂਪੜ ਹੈਡਵਰਕਸ ਹੈ ਉਸ ਤੋਂ ਥੱਲੇ ਜਿੱਨਾਂ ਦਰਿਆ ਦੇ ਵਿੱਚ ਪਾਣੀ ਚੱਲ ਰਿਹਾ ਹੈਗਾ ਉਹਦੇ ਵਿੱਚ ਤਕਰੀਬਨ ਉਨਾ ਹੀ ਪਾਣੀ ਰਹੇਗਾ ਤੇ ਉਸ ਤੇ ਘਬਰਾਉਣ ਦੀ ضرورت ਨਹੀਂ ਬਹੁਤ ਬਤਾ